ਕਈ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਦੀ ਐਂਟਰੀ ਬੰਦ ਕਰ ਦਿੱਤੀ ਹੈ ਤੇ ਸਿੱਧੀ ਚੇਤਾਵਨੀ ਪਿੰਡ ਵਾਲਿਆਂ ਦੇ ਵੱਲੋਂ ਦੇ ਦਿੱਤੀ ਹੈ। ਉੱਥੇ ਹੀ ਕਿਹਾ ਗਿਆ ਹੈ ਕਿ ਸੋਚ ਸਮਝ ਕੇ ਇੱਕ ਵਾਰ ਪਿੰਡ ਦੇ ਵਿੱਚ ਵੜਿਓ, ਵੜੋਗੇ ਆਪਣੀ ਇਜਾਜ਼ਤ ਦੇ ਨਾਲ, ਆਪਣੀ ਜ਼ਿੰਮੇਵਾਰੀ ਦੇ ਨਾਲ, ਪਰ ਉਸ ਤੋਂ ਬਾਅਦ ਸਾਡੀ ਕੋਈ ਗਰੰਟੀ ਨਹੀਂ। ਤੇ ਜਿਸ ਤੋਂ ਬਾਅਦ ਦੱਸੀਏ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਬਾਈਕਾਟ ਕਰ ਦਿੱਤਾ ਹੈ ਕੁਝ ਪਿੰਡਾਂ ਦੇ ਵਿੱਚੋਂ। ਪਿੰਡ ਵਾਲਿਆਂ ਨੇ ਸਿੱਧੀ ਚੇਤਾਵਨੀ ਆਮ ਆਦਮੀ ਪਾਰਟੀ ਦੀ ਸਰਕਾਰ ਝਾੜੂ ਦੇ ਐਮਐਲਏਆਂ ਨੂੰ, ਲੀਡਰਾਂ ਨੂੰ ਦੇ ਦਿੱਤੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਜੋ ਕਿਸਾਨਾਂ ਦੇ ਨਾਲ ਵਤੀਰਾ ਹੋਇਆ, ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ, ਪੂਰਾ ਪੰਜਾਬ ਹੀ ਭੜਕਦਾ ਹੋਇਆ ਨਜ਼ਰ ਆ ਰਿਹਾ। ਤੇ ਜਿਸ ਦੇ ਤਹਿਤ ਉੱਥੇ ਹੀ ਇੱਕ ਪਿੰਡ ਤੋਂ ਜਿਹੜੀ ਕਿ ਕੁਝ ਨੌਜਵਾਨਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਸਿੱਧੀ ਚੇਤਾਵਨੀ ਜਿਹੜੀ ਕਿ ਪਿੰਡ ਬਾਬਰਪੁਰ ਤੋਂ ਦਿੱਤੀ ਗਈ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਨਾਲ ਅਗਰ ਪੰਜਾਬ ਸਰਕਾਰ ਦੀ ਕੋਈ ਗੱਲਬਾਤ ਨਹੀਂ ਸੀ ਤਾਂ ਪੰਜਾਬ ਸਰਕਾਰ ਨੇ ਕਿਉਂ ਮੀਟਿੰਗ ਦੇ ਉੱਤੇ ਸੱਦਿਆ, ਤੇ ਜੇਕਰ ਸਾਡੀਆਂ ਮੰਗਾਂ ਕੇਂਦਰ ਸਰਕਾਰ ਦੇ ਨਾਲ ਤਾਂ ਅਸੀਂ ਸਿੱਧਾ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਸੀ, ਪਰੰਤੂ ਪੰਜਾਬ ਸਰਕਾਰ ਨੇ ਵਿੱਚ ਗੱਲਬਾਤ ਕਰਨ ਦਾ ਸੱਦਾ ਕਿਉਂ ਦਿੱਤਾ? ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਜੋ ਐਕਸ਼ਨ ਕਿਸਾਨਾਂ ਦੇ ਧਰਨੇ ਦੇ ਉੱਤੇ ਹੋਇਆ, ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਜੋ ਧਰਨਾ ਲੱਗਿਆ ਗਿਆ ਸੀ, ਉਹ ਜੇਸੀਬੀ ਮਸ਼ੀਨਾਂ ਦੇ ਨਾਲ ਪੱਟਿਆ ਗਿਆ, ਉਸ ਨੂੰ ਲੈ ਕੇ ਕਿਸਾਨ ਭੜਕਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤੋਂ ਬਾਅਦ ਹੁਣ ਕਈ ਪਿੰਡਾਂ ਦੇ ਵਿੱਚ ਝਾੜੂ ਪਾਰਟੀ ਦਾ ਬਾਈਕਾਟ ਕਰ ਦਿੱਤਾ ਹੈ ਤੇ ਉੱਥੇ ਹੀ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਆਪਣੀ ਜ਼ਿੰਮੇਵਾਰੀ ਦੇ ਵਿੱਚ ਜ਼ਿੰਮੇਵਾਰੀ ਤੇ ਜਿਹੜਾ ਕਿ ਪਿੰਡ ਦੇ ਵਿੱਚ ਐਂਟਰੀ ਕਰਿਓ। ਤੇ ਜਿਸ ਤੋਂ ਬਾਅਦ ਉੱਥੇ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਹੁਣ ਕਈ ਪਿੰਡਾਂ ਦੇ ਵਿੱਚੋਂ ਬਾਈਕਾਟ ਕਰ ਦਿੱਤਾ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ।
ਸੋ ਅੱਜ ਪਿੰਡ ਬਾਬਰਪੁਰ, ਬਲਾਕ ਨਾਭਾ, ਜ਼ਿਲ੍ਹਾ ਪਟਿਆਲਾ, ਸਮੂਹ ਨਗਰ ਸਾਡਾ ਇੱਥੇ ਇਕੱਠਾ ਹੋਇਆ ਹੈ, ਕਿਉਂਕਿ ਜੋ ਸਰਕਾਰ ਨੇ ਪਿਛਲੇ ਦਿਨੀ ਜੋ ਸਾਡਾ ਕਿਸਾਨ ਮੋਰਚਾ ਪੰਜਾਬ ਦੇ ਬਾਰਡਰਾਂ ਉੱਪਰ ਖਨੌਰੀ ਤੇ ਸ਼ੰਭੂ ਉੱਪਰ ਚੱਲ ਰਿਹਾ ਸੀ, ਉਸ ਦੇ ਉੱਪਰ ਕਾਤਲਾਨਾ ਅਟੈਕ ਜੋ ਜ਼ਬਰ ਸਰਕਾਰ ਨੇ, ਪੰਜਾਬ ਸਰਕਾਰ ਨੇ ਕੀਤਾ ਹੈ, ਸੋ ਉਸ ਦੇ ਵਿਰੋਧ ਦੇ ਵਿੱਚ ਅੱਜ ਸਾਰਾ ਨਗਰ ਇਕੱਠਾ ਹੋਇਆ, ਕਿਉਂਕਿ ਬੜੀ ਮੰਦਭਾਗੀ ਘਟਨਾ ਜਿਹੜੀ ਸਰਕਾਰ ਨੇ ਇਹ ਘਟੀ ਹੈ, ਕਿਉਂਕਿ ਜੇ ਆਪਣੀਆਂ ਮੰਗਾਂ ਸੈਂਟਰ ਸਰਕਾਰ ਨਾਲ ਸੰਬੰਧਿਤ ਨੇ ਤਾਂ ਪੰਜਾਬ ਸਰਕਾਰ ਦਾ ਮੇਰਾ ਖਿਆਲ ਇਹਦੇ ਵਿੱਚ ਕੋਈ ਰੋਲ ਨਹੀਂ ਸੀਗਾ। ਸੋ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੇ ਇਸ਼ਾਰੇ ਦੇ ਉੱਪਰ ਇਹ ਘਟਨਾ ਘਟੀ ਹੈ। ਸੋ ਇਸ ਕਰਕੇ ਸਾਰੇ ਨਗਰ ਨੇ ਅੱਜ ਇਹ ਪ੍ਰਣ ਕਰਿਆ, ਸਹਿਮਤੀ ਕਰੀ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ, ਝਾੜੂ ਪਾਰਟੀ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਸਾਡੇ ਨਗਰ ਦੇ ਵਿੱਚ, ਪਿੰਡ ਬਾਬਰਪੁਰ ਦੇ ਵਿੱਚ ਮੁਕੰਮਲ ਝਾੜੂ ਪਾਰਟੀ ਦਾ ਬਾਈਕਾਟ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਝਾੜੂ ਵਾਲਿਆਂ ਦਾ ਨੁਮਾਇੰਦਾ ਉਹ ਸਾਡੇ ਨਗਰ ਦੇ ਵਿੱਚ ਉਹ ਨਾ ਆਵੇ, ਕਿਉਂਕਿ ਉਹ ਆਪਣੀ ਫਿਰ ਜਾਨ ਮਾਲ ਦਾ ਰਾਖੀ ਉਹ ਆਪ ਹੋਊਗਾ। ਕਿਸ ਤਰ੍ਹਾਂ ਦਾ ਵਤੀਰਾ ਇਹ ਪਿੰਡ ਦੇ ਲੋਕ ਉਹਨਾਂ ਨਾਲ ਕਰਨਗੇ, ਇਹਦੀ ਜ਼ਿੰਮੇਵਾਰੀ ਉਹਦੀ ਆਪ ਹੋਊ। ਇਸ ਕਰਕੇ ਉਹ ਧਿਆਨ ਦੇ ਕਿ ਇਹ ਸਾਰੇ ਨਗਰ ਵੱਲੋਂ ਝਾੜੂ ਪਾਰਟੀ ਦਾ ਬਾਈਕਾਟ ਹੈ।
ਸਹਿਮਤ ਹੋ ਜੀ ਸਾਰੇ?
ਹਾਂਜੀ, ਇੱਧਰ ਬੋਲ।